ਤੇ ਆਪਕੋ ਵੀ ਨਕਸ਼ਾ ਪ੍ਰਾਣ ਜੈਗ੍ਰਿਡ ਮਿਕਸ ਤੋਂ ਪੂਰਾ ਹੋਣੀ ਤੇ ਤੁਹਾਨੂੰ ਬਸ ਇੰਨੇ ਜੋੜੇ ਮਾਲਕ ਕਰਦੇ ਤੇ ਜੀ ਦਾ ਮੰਤਰਾ ਜੀ ਮੋਬਿਲ ਬਰਨਾਲਾ ਅਸਤ ਜੀ ਕੋਲ ਮਿਲੋ ਐਵੇਂ ਬਰਨਾਲਾ ਮਿਲਣਗੇ ਜੀ ਤੁਸੀਂ ਤਾਂ ਸਬਮਿਟ ਹੀ ਕਰਿਆਗੇ ਜਿਹੜੀ ਫੋਨ ਨਾਲ ਦਾ ਰਿਪੋਰਟ ਕਰਦੇ ਬਸ ਹੋ ਗਏ ਰੋਕ ਦੇ ਨਾ ਬਸ ਸੀਸ਼ੇ ਆ ਦੇ ਨਾਲ ਇਹ ਕਿਹੜਾ ਲੋਕ ਤੇ ਕਿਹ ਕਿਹ ਹੈ ਵੀ ਆਉਂਦੇ ਆ ਵੀ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਵੱਲੋਂ ਜਿਹੜੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਪਹੁੰਚ ਰਹੀਆਂ ਸੀ ਕਿ ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਬਿਨਾਂ ਜਿਹੜਾ ਨਾਰਮਸ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ ਤੇ ਇਸ ਤੋਂ ਇਲਾਵਾ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਿਹੜੇ ਕਪਲਸ ਨੇ ਉਹ ਇੱਥੇ ਕਿਰਾਏ ਤੇ ਜਿਹੜੇ ਕਮਰੇ ਲੈਂਦੇ ਨੇ ਜਿਹਦੇ ਵਿੱਚ ਕਿ ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ ਕਿ ਮੰਨ ਲਓ 1-2 ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ ਫਿਰ ਅਗਲਾ ਹੋਰ कपल ਆ ਗਿਆ ਸੋ ਇਹੋ ਜਿਹਿਆਂ ਵੀ ਖਰਸ਼ਾ ਜਿਤਾਇਆ ਜਾ ਰਿਹਾ ਸੀਗਾ ਇਹ ਸਾਰੀਆਂ ਗੱਲਾਂ ਨੂੰ ਤੇ ਸ਼ਿਕਾਇਤਾਂ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਸਾਹਿਬ ਬਰਨਾਲਾ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਜਿਹਦੇ ਵਿੱਚ ਕੇ ਐਸ ਡੀ ਐਮ ਸਾਹਿਬ ਬਰਨਾਲਾ ਉਹਨੂੰ ਹੈਡ ਕਰਦੇ ਨੇ ਉਹ ਕਮੇਟੀ ਦੀ ਡਿਊਟੀ ਲਗਾ ਕੇ ਸਾਰੇ ਹੀ ਹੋਟਲਾਂ ਦੀ ਜਿਹੜੀ ਅੱਜ ਚੈਕਿੰਗ ਕਰਵਾਈ ਗਈ ਆ ਜਿਹਦੇ ਵਿੱਚ ਵੱਖ-ਵੱਖ ਸਿਵਲ ਡਿਪਾਰਟਮੈਂਟਸ ਦੇ ਜਿਹੜੇ ਆਫੀਸਰਸ ਨੇ ਉਹ ਸਾਡੇ ਨਾਲ ਲਗਾਏ ਗਏ ਨੇ ਜਿਵੇਂ ਕਿ ਇੱਥੇ ਅਸੀਂ ਆ ਹਾਟਲ ਦੀ ਚੈਕਿੰਗ ਕਰ ਰਹੇ ਹਾਂ ਇੱਥੇ ਸਾਡੇ ਇਹ ਆਈਟੀਆਈ ਜੋਬ ਟੋਟਲ ਆਲ ਓਵਰ 10-12 ਹੋਟਲ ਪੂਰੇ ਬਰਨਾਲੇ ਸ਼ਹਿਰ ਦੇ ਵਿੱਚ ਨੇ ਜਿੱਥੇ ਸਾਡੀਆਂ ਵੱਖ-ਵੱਖ ਟੀਮਾਂ ਚੈਕਿੰਗ ਕਰ ਰਹੀਆਂ ਨੇ 100 ਦੇ ਕਰੀਬ ਮੋਰਸ ਮੁਲਾਜ਼ਮ ਲਾਇਆ ਹੋਇਆ ਤੇ 5 ਐਸਐਚਓ ਲਾਏ ਗਏ ਨੇ ਤੇ 10 ਸਾਡੇ ਸਿਵਲ ਦੇ ਜਿਹੜੇ ਅਫਸਰ ਨੇ ਉਹ ਲਗਾਏ ਗਏ ਨੇ ਜਿਵੇਂ ਇੱਥੇ ਆਪਾਂ ਚੈਕਿੰਗ ਕਰ ਰਹੇ ਹਾਂ ਇੱਥੇ ਡਿਸਟ੍ਰਿਕਟ ਫਾਇਰ ਅਫਸਰ ਤੇ ਜਿਹੜੇ ਸਾਡੇ ਬੀਡੀਪੀਓ ਸਾਹਿਬ ਬਰਨਾਲਾ ਇਹ ਇੱਥੇ ਚੈਕਿੰਗ ਕਰ ਰਹੇ ਨੇ ਹਾਜ਼ਰ ਨੇ ਸਾਰਿਆਂ ਨੂੰ ਜਿਹੜਾ ਐਸਡੀਐਮ ਸਾਹਿਬ ਬਰਨਾਲਾ ਵੱਲੋਂ ਏਮਪਾਵਰ ਕੀਤਾ ਗਿਆ ਤੇ ਜੋ ਹੁਣ ਤੱਕ ਜਿਹੜੀ ਚੈਕਿੰਗ ਕੀਤੀ ਗਈ ਹੈ ਉਹਦੇ ਵਿੱਚ ਇੱਕ ਤਾਂ ਇਹਨਾਂ ਦਾ ਰਿਕਾਰਡ ਕਬਜ਼ੇ ਚ ਲਿਆ ਗਿਆ ਵੈਰੀਫਾਈ ਕਰਨ ਵਾਸਤੇ ਕਿਸੇ ਮਾਈਨਰ ਨੂੰ ਤਾਂ ਨਹੀਂ ਕਮਰਾ ਕਿਰਾਏ ਤੇ ਦਿੱਤੇ ਗਿਆ ਇਸ ਤੋਂ ਇਲਾਵਾ ਚੈਕਿੰਗ ਵਿੱਚ ਪਾਇਆ ਗਿਆ ਕਿ ਇਹਨਾਂ ਵਿੱਚ ਕੋਈ ਜਿਹੜਾ ਸੀਐਲਯੂ ਇਸ ਤੋਂ ਇਲਾਵਾ ਜਿਹੜੀ ਫਾਇਰ ਸੇਫਟੀ ਦੀ ਐਨਓਸੀ ਉਹ ਇਹਨਾਂ ਕੋਲ ਨਹੀਂ ਸੀ ਤੇ ਜਿਹੜਾ ਬਿਲਡਿੰਗ ਪਲਾਨ ਦੇ ਅਪਰੂਵਲਸ ਨੇ ਉਹ ਨਹੀਂ ਉਹ ਉਹਨਾਂ ਕੋਲ ਨਹੀਂ ਪੇਸ਼ ਕਰ ਸਕੇ ਸੋ ਇਹਨਾਂ ਨੂੰ ਅਸੀਂ ਫਾਰਦਰ ਟਾਈਮ ਬੀਂਗ ਇਹਨਾਂ ਨੂੰ ਬੰਦ ਕਰਾਂਗੇ ਤੇ ਫਰਦਰ ਇਹਨਾਂ ਨੂੰ ਜਿਹੜਾ ਹਦਾਇਤ ਕੀਤੀ ਗਈ ਆ ਹੋਟਲ ਦੇ ਮਾਲਕਾਂ ਨੂੰ ਕਿ ਆਪਣਾ ਜਿਹੜੇ ਵੀ ਪ੍ਰੂਫ ਵਗੈਰਾ ਨੇ ਉਹ ਮੜ ਜੋ ਜੀ ਐਸ ਡੀ ਐਮ ਸਾਹਿਬ ਕੋਲੇ ਪੇਸ਼ ਕਰਨ ਤੇ ਉਸ ਤੋਂ ਬਾਅਦ ਹੀ ਇਹ ਹੋਟਲ ਜਿਹੜੇ ਚਾਲੂ ਕੀਤੇ ਜਾਣਗੇ। ਹਲੇ ਆਪਾਂ ਵੈਰੀਫਾਈ ਕਰ ਰਹੇ ਹਾਂ ਜੋ ਪ੍ਰੈਜ਼ੈਂਟਲੀ ਜੋ ਇਸ ਟਾਈਮ ਠਹਿਰੇ ਹੋਏ ਨੇ ਉਹਨਾਂ ਵਿੱਚੋਂ ਸਾਨੂੰ ਕੋਈ ਨਹੀਂ ਮਿਲਿਆ। ਬਟ ਆਪਾਂ ਇਹਨਾਂ ਦੇ ਸਾਰੇ ਹੀ ਰਜਿਸਟਰ ਕਬਜ਼ੇ 'ਚ ਲਏ ਨੇ। ਉਹਨਾਂ 'ਚ ਅਸੀਂ ਚੈੱਕ ਕਰਾਂਗੇ ਕਿ ਪਿਛਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਲੋਕ ਨੇ ਇੱਥੇ ਰਹਿ ਕੇ ਗਏ ਨੇ ਉਹਨਾਂ ਦੇ ਆਈਡੈਂਟੀਟੀ ਪ੍ਰੂਫ ਨਾਲ ਲੱਗੇ ਨੇ ਜਾਂ ਨਹੀਂ। ਆਇਡੈਂਟੀਟੀ ਪ੍ਰੂਫਸ ਤੋਂ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕੋਈ ਮਾਈਨਰ ਨੂੰ ਤਾਂ ਨਹੀਂ ਕਮਰਾ ਦਿੱਤਾ ਗਿਆ ਕਰ ਰਹੇ ਹੁਣ ਜਿਵੇਂ ਕਿ ਇੱਥੇ ਮਤਲਬ ਸਿਲ ਕੀਤਾ ਗਿਆ ਤੇ ਕੁਝ ਔਰਤਾਂ ਤੇ ਕੁਝ ਕੌਲਜੀ ਬੱਚੇ ਤੇ ਲੜਕੀਆਂ ਜਿਹੜੀਆਂ ਕਿ ਇਥੋਂ ਬਰਾਮਤ ਹੋਈਆਂ ਨੇ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਦੇਖੋ ਆਪਾਂ ਬਰਾਮਤ ਕੀਤਾ ਨਹੀਂ ਕਹਿ ਸਕਦੇ ਇਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਗਿਆ ਸੀ ਸ਼ਾਰਟ ਟਰਮ ਦੇ ਹੀ ਕਿਰਾਏ ਤੇ ਦਿੱਤਾ ਗਿਆ ਸੀਗਾ ਅਸੀਂ ਕਿਉਂਕਿ ਹੁਣ ਹੋਟਲ ਨੂੰ ਬੰਦ ਕਰਾ ਰਹੇ ਹਾਂ ਇਸ ਕਰਕੇ ਇਹਨਾਂ ਨੂੰ ਵੀ ਇਥੋਂ ਜਿਹੜਾ ਖਾਲੀ ਕਰਾਇਆ ਗਿਆ ਤੇ ਫਰਦਰ ਉਹਨਾਂ ਲਈ ਅਸੀਂ ਡਿਟੇਲਜ਼ ਜ਼ਰੂਰ ਲਈਆਂ ਨੇ ਸੌਦਾ ਟ ਉਹਨਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਉੱਤੇ ਜਿਹੜਾ ਬਣਦੀ ਕਾਰਵਾਈ ਹੈ ਕੀ ਕੀਤੀ ਜਾਏਗੀ? ਕਿੰਨੇ ਸੀਲ ਕਰਨੇ ਜੀ? ਹੁਣ ਅਸੀਂ ਜਿਹੜਾ ਫਿਲਹਾਲ ਜਿਹੜੇ ਨੇ ਦੋ ਹੋਟਲ ਸੀਲ ਕਰ ਚੁੱਕੇ ਹਾਂ ਹੁਣ ਤੱਕ ਇੱਕ ਤਾਂ ਹੋਟਲ ਕੈਨੇਡਾ ਹੈਗਾ ਜੀ ਤੇ ਇੱਕ ਹੋਟਲ ਮਿਲਨ ਹੈਗਾ ਤੇ ਫਰਦਰ ਜਿਹੜੀ ਚੱਲ ਰਹੀ ਹੈ।